ਹਜੇ ਤੱਕ ਨਹੀਂ ਆਇਆ, ਖੁਰ ਕਿਹਦੇ ਨਾਲ ਗੱਲਾਂ ਕਰਨ ਬਹਿ ਗਿਆ ਹੁਣ। ਮੈਂ ਇੱਥੇ ਉਡੀਕੀ ਜਾਂਦੀ ਆ, ਇਹਦਾ ਵੀ ਕੁਛ ਨਹੀਂ ਪਤਾ। ਲੈ ਕੁੜੇ, ਚਾਹ ਤਾਂ ਸਾਰੀ ਠੰਡੀ ਹੋ ਗਈ, ਮਲਿਆਈ ਵੀ ਆ ਗਈ ਤੇ ਇਹ ਹਜੇ ਤੱਕ ਡਬਲ ਰੋਟੀਆਂ ਲੈ ਕੇ ਨਹੀਂ ਆਇਆ।
ਆਦਾ ਜਮਾ ਮੇਰੇ ਮਨਪਸੰਦ ਦੀ ਗੱਲ ਹੋ ਗਈ।
ਅੱਛਾ ਜੀ।
ਮੈਂ ਕਾਲਜ ਹੀ ਪੀਣਾ ਚਾਹ, ਠੰਡੀ ਛੇਤੀ ਹੋ ਜਾਂਦੀ ਆ, ਗਲਾਸ ਦਾ ਬੁੱਲ ਮੱਚੀ ਜਾਂਦੇ ਨੇ।
ਹਾਂਜੀ, ਤਾਂ ਹੀ ਪਾ ਕੇ ਦਿੱਤੀ ਸੀਗੀ।
ਹੋਰ ਹੁਣ।
ਹਾਏ, ਕਿੰਨੀ ਸੋਹਣੀ ਫੋਟੋ ਆਈ ਆ ਮੰਮੀ। ਮੇਰਾ ਤਾਂ ਐ ਜੀ ਕਰਦਾ ਵੀ ਗੱਡ ਕੇ ਨਾ ਇਹਦੇ ਵਿੱਚ ਮੇਖ ਐ ਲੌਬੀ 'ਚ ਟੰਗਦਾ ਸਾਹਮਣੇ।
ਜਾ ਪੁੱਤ, ਇਹਨੂੰ ਅੰਦਰ ਪੇਟੀ 'ਚ ਰੱਖਿਆ, ਐ ਨਹੀਂ ਕਰਦੇ ਹੁੰਦੇ।
ਲੈ, ਪੇਟੀ ਕਦੋਂ ਰੱਖਣੀ ਆ ਫੋਟੋ ਆਪਾਂ ਨੇ? ਹੂੰ, ਮੇਰਾ ਸਾਹਮਣੇ ਲਾਉਣ ਵਾਸਤੇ ਫੋਟੋ ਲੈ ਮੈਂ ਕੱਢਿਆ ਕਿੱਥੋਂ ਹਾਂ?
ਮੈਂ ਕਿਹਾ ਜੀ ਐਵੇਂ ਜੱਗ ਹਸਾਈ ਹੋਊਗੀ, ਆਏ ਗਏ ਦਾ ਘਰ ਆ, ਮੈਂ ਤਾਂ ਕਹਿੰਦੀ ਸੀ।